ਗਣ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ ਹਕਾਲਤਖਸਰ ਸਾਹਿਬ ਤੋਂ ਪੁਨਰ ਸਰਜੀਤ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਨਾਲ ਸਟੇਜ ਤੇ ਬਿਰਾਜਮਾਨ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਅਤੇ ਸੰਗਰੂਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਤੋਂ ਆਏ ਪੰਥਦਰਦੇ ਸ਼ਰੋਮਣੀ ਅਕਾਲੀ ਦਲ ਦੇ ਸਾਰੇ ਹੀ ਵਰਕਰ ਸਹਿਬਾਨ ਪ੍ਰੈਸ ਤੋਂ ਆਏ ਸਤਿਕਾਰਯੋਗ ਵੀਰ ਅਤੇ ਸਮੁੱਚੀ ਗੁਰੂ ਰੂਪ ਸਾਧ ਸੰਗਤ ਜੀ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਰ ਪੱਸੀ ਪੰਥ ਦੀ ਸੇਵਾ ਕੀਤੀ ਧਾਰਮਿਕ ਖੇਤਰ ਦੇ ਵਿੱਚ ਰਾਜਨੀਤਿਕ ਖੇਤਰ ਦੇ ਵਿੱਚ ਬਹੁਤ ਵੱਡੀਆਂ ਸਵਾਵਾ ਨਿਭਾਈਆਂ ਐਮਐਲਏ ਵੀ ਰਹੇ ਅਤੇ ਤਖਤ ਦਮਦਮਾ ਸਾਹਿਬ ਤਲਵੰਡੀ ਸਾਹਿਬ ਉਹਦੇ ਜਥੇਦਾਰ ਵੀ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਵੀ ਸੇਵਾਵਾਂ ਨਿਭਾਈਆਂ ਅਤੇ 1982 ਦੇ ਦਹਾਕੇ ਦੇ ਵਿੱਚ ਜੋ ਸਮੇਂ ਪੰਜਾਬ ਦੇ ਹੱਕਾਂ ਦੇ ਲਈ ਪੰਜਾਬ ਦੇ ਹਿੱਤਾਂ ਦੇ ਲਈ ਮੋਰਚੇ ਲਾਏ ਜਾ ਰਹੇ ਸਨ ਉਹਨਾਂ ਮੋਰਚਿਆਂ ਦੀ ਅਗਵਾਈ ਵੀ ਕੀਤੀ ਨਿਸ਼ਕਾਮ ਨਿਸਵਾਰਥ ਉਹਨਾਂ ਨੇ ਪੰਥ ਅਤੇ ਸ਼ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਜੇਕਰ ਅਸੀਂ ਪਛੋਕੜ ਵੱਲ ਨਿਗਾਹ ਮਾਰੀਏ 1947 ਦੇ ਵਿੱਚ ਸਾਡਾ ਮੁਲਕ ਯਾਦ ਹੋਇਆ ਮੁਲਕ ਯਾਦ ਕਰਾਉਣ ਦੇ ਲਈ ਸਭ ਤੋਂ ਵੱਡੀਆਂ ਕੁਰਬਾਨੀਆਂ ਸਿੱਖ ਕੌਮ ਨੇ ਪੰਜਾਬੀਆਂ ਨੇ ਦਿੱਤੀਆਂ ਲੇਕਿਨ ਮੁਲਕ ਯਾਦ ਹੋਣ ਤੋਂ ਲੈ ਕੇ ਅੱਜ ਤੱਕ ਜੇਕਰ ਅਸੀਂ ਦੇਖੀਏ ਸਾਡੇ ਨਾਲ ਬੜੇ ਵਿਤਕਰੇ ਹੋਏ ਨੇ ਸਾਨੂੰ ਇਨਸਾਫ ਨਹੀਂ ਮਿਲਿਆ ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਅੱਜ ਤੱਕ ਵੀ ਮੰਨੀਆਂ ਨਹੀਂ ਗਈਆਂ ਦੇਸ਼ ਦੀ ਵੰਡ ਮੌਕੇ ਬਹੁਤ ਵੱਡਾ ਉਜਾੜਾ ਸਾਡਾ ਪੰਜਾਬੀਆਂ ਦਾ ਹੋਇਆ ਪੰਜਾਬੀ ਕਿਸਾਨਾਂ ਦਾ ਹੋਇਆ ਅਤੇ ਉਸ ਤੋਂ ਬਾਅਦ ਬੇਸ਼ੱਕ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਸਿੱਖਾਂ ਨੂੰ ਇੱਕ ਅਜਿਹਾ ਖੇਤਾ ਦਿੱਤਾ ਜਾਊ ਜਿੱਥੇ ਸਿੱਖ ਆਪਣੇ ਚਾਹ-ਆਡ ਪੂਰੇ ਕਰ ਸਕਣਗੇ ਲੇਕਿਨ ਸਾਨੂੰ ਜਰਾਇਮ ਪੇਸ਼ਾ ਕੌਮ ਦਾ ਖਿਤਾਬ ਦਿੱਤਾ ਗਿਆ 84 ਦੇ ਵਿੱਚ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਆ ਸ਼੍ਰੀ ਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸ਼੍ਰੀ ਕਾਲ ਤਖਤ ਸਾਹਿਬ ਨੂੰ ਦਰਬਾਰ ਸਾਹਿਬ ਨੂੰ ਟਾਇਰ ਟੇਰੀ ਕੀਤਾ ਗਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀ ਸ਼ਹਾਦਤ ਹੋਈ ਭਾਈ ਅਮਰੀਕ ਸਿੰਘ ਜੀ ਦੀ ਸ਼ਹਾਦਤ ਹੋਈ ਅਨੇਕਾਂ ਹੀ ਬੇਦੋਸ਼ੇ ਸਾਡੇ ਸੰਗਤ ਸਿੰਘਣੀਆਂ ਨੂੰ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ 84 ਦੇ ਵਿੱਚ ਦਿੱਲੀ ਅਤੇ ਹੋਰ ਸੂਬਿਆਂ ਦੇ ਵਿੱਚ ਕਤਲੇਆਮ ਹੋਇਆ ਲੇਕਿਨ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ 90 ਦੇ ਦਹਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਸਿੱਖ ਕੌਮ ਦਾ ਸਿੱਖ ਲੀਡਰਸ਼ਿਪ ਦਾ ਸਾਡੇ ਨੌਜਵਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਝੂਠੇ ਮੁਕਾਬਲੇ ਬਣਾ ਕੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ ਲੇਕਿਨ ਪੰਥ ਦੇ ਮਸਲੇ ਸਿੱਖ ਕੌਮ ਦੇ ਮਸਲੇ ਪੰਜਾਬ ਦੇ ਮਸਲੇ ਹੱਲ ਨਹੀਂ ਹੋਏ ਚਾਹੇ ਅਸੀਂ ਚੰਡੀਗੜ੍ਹ ਦੀ ਗੱਲ ਕਰ ਲਈਏ ਚਾਹੇ ਅਸੀਂ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਚਾਹੇ ਅਸੀਂ ਪਾਣੀਆਂ ਦੀ ਗੱਲ ਕਰ ਲਈਏ ਚਾਹੇ ਅਸੀਂ ਅਜਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਲਈਏ ਇਹ ਸਾਰੇ ਮਸਲੇ ਕਦੋਂ ਹੱਲ ਹੋਣਗੇ ਜਦੋਂ ਤੱਕ ਸਮੁੱਚੀ ਪੰਥਕ ਸ਼ਕਤੀ ਸਮੁੱਚੀ ਸਿੱਖ ਸ਼ਕਤੀ ਇੱਕ ਪਲੇਟਫਾਰਮ ਤੇ ਇਕੱਠੀ ਨਹੀਂ ਹੁੰਦੀ ਉਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਹੋਣੇ ਸਾਡੇ ਲੀਡਰਸ਼ਿਪ ਨੂੰ ਚਾਹੀਦਾ ਕਿ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਕੁਰਸੀਆਂ ਨੂੰ ਤਿਆਗ ਕੇ ਅਸੀਂ ਤਿਆਗ ਦੀ ਭਾਵਨਾ ਦੇ ਨਾਲ ਪੰਥ ਤੇ ਪੰਜਾਬ ਦੇ ਬਡੇਰੇ ਹਿੱਤਾਂ ਦੇ ਲਈ ਇੱਕ ਮੰਚ ਤੇ ਅਸੀਂ ਇਕੱਠੇ ਹੋਈਏ ਪਿਛਲੇ ਸਮੇਂ ਦੇ ਵਿੱਚ ਮੇਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਲਾ ਵਰਤੀ। ਸ਼੍ਰੀ ਕਲਤਖ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ। 7 ਮੈਂਬਰੀ ਕਮੇਟੀ ਬਣੀ। ਲੇਕਿਨ 2 ਮੈਂਬਰ ਅਸਤੀਫਾ ਦੇ ਗਏ ਅਤੇ 5 ਹੀ ਮੈਂਬਰ ਅਰਦਾਸ ਦੇ ਸਮੇਤ ਬਿਸ਼ੱਕ ਅਸੀਂ ਇਸ ਦੇ ਯੋਗ ਨਹੀਂ ਸੀ। ਲੇਕਿਨ ਸ਼੍ਰੀ ਕਲਤਖ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਅਸੀਂ ਇਸ ਸੇਵਾ ਪ੍ਰਵਾਨ ਕੀਤੀ ਅਤੇ ਤੁਹਾਡਾ ਸੰਗਤ ਦਾ ਬਹੁਤ ਵੱਡਾ ਸਹਿਯੋਗ ਮਿਲਿਆ 15 ਲੱਖ ਦੇ ਕਰੀਬ ਮੈਂਬਰ ਬਣੇ ਅਤੇ ਡੈਲੀਗੇਟਾਂ ਵੱਲੋਂ ਪਾਰਦਰਸ਼ੀ ਢੰਗ ਨਾਲ ਜਿਸ ਢੰਗ ਦੇ ਨਾਲ ਮੈਂਬਰਸ਼ਿਪ ਪਾਰਦਰਸ਼ੀ ਢੰਗ ਨਾਲ ਹੋਈ ਉਸੇ ਢੰਗ ਨਾਲ ਸਾਰੇ ਡੈਲੀਗੇਟਾਂ ਦੀ ਚੋਣ ਹੋਈ ਅਤੇ ਉਸੇ ਢੰਗ ਦੇ ਨਾਲ ਪਾਰਦਰਸ਼ੀ ਢੰਗ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪੁਨਰ ਸਰਜੀਤ ਹੋਏ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਡੈਲੀਗੇਟਾਂ ਵੱਲੋਂ ਚੁਣਿਆ ਗਿਆ ਆ ਅਤੇ ਸਾਡੇ ਪੰਥ ਦੇ ਉਸ ਕੁਰਬਾਨੀ ਵਾਲੇ ਪਰਿਵਾਰ ਦੀ ਧੀ ਬੀਬੀ ਸਤਵੰਤ ਕੌਰ ਜੀ ਜਿਨ੍ਹਾਂ ਨੂੰ ਪੰਥਕ ਕੌਂਸਲ ਦਾ ਚੇਅਰਪਰਸਨ ਨਿਯੁਕਤ ਕੀਤਾ ਗਿਆ ਤਾਂ ਜੋ ਉਹਨਾਂ ਦੀ ਗਵਾਹੀ ਦੇ ਵਿੱਚ ਜਿੰਨੇ ਵੀ ਧਾਰਮਿਕ ਜਥੇਬੰਦੀਆਂ ਨੇ ਜਿੰਨੇ ਵੀ ਪੰਥਦਰਦੀ ਸੰਸਥਾਵਾਂ ਨੇ ਉਹ ਸਾਰਿਆਂ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪਲੈਟਫਾਰਮ ਤੇ ਇਕੱਠਾ ਕਰ ਸਕੀਏ ਸੋ ਅਸੀਂ ਪੰਜ ਮੈਂਬਰੀ ਕਮੇਟੀ ਵੱਲੋਂ ਪਹਿਲਾਂ ਵੀ ਤੁਹਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਇਹ ਜਿਹੜੀ ਸੇਵਾ ਲੱਗੀ ਆ ਇਹ ਸ਼੍ਰੀ ਕਾਲ ਤਕਸਬ ਦਾ ਹੁਕਮ ਮੰਨ ਕੇ ਨਿਸ਼ਕਾਮ ਨਿਸਵਾਰਥ ਇਹ ਸੇਵਾ ਜਿਹੜੀ ਨਿਭਾਈ ਗਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੁਰੂ ਮਹਾਰਜ ਦੀ ਹਜ਼ੂਰੀ ਦੇ ਵਿੱਚ ਖੜ ਕੇ ਅਸੀਂ ਤੁਹਾਨੂੰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸਾਡਾ ਇੱਕੋ ਇੱਕ ਏਜੰਡਾ ਇੱਕੋ ਇੱਕ ਮਕਸਦ ਹੈ ਕਿ ਅਸੀਂ ਇੱਕ ਸਿੱਖ ਕੌਮ ਦਾ ਇੱਕ ਪਲੇਟਫਾਰਮ ਕਾਇਮ ਕਰੀਏ ਇੱਕ ਸਾਂਝਾ ਮੰਚ ਕਾਇਮ ਕਰੀਏ ਸਮੁੱਚੀ ਸਿੱਖ ਸ਼ਕਤੀ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰੀਏ ਬਸ ਇਹ ਹੀ ਇੱਕ ਇੱਕ ਸਾਡਾ ਜ਼ਿੰਦਗੀ ਦਾ ਮੇਰਾ ਏਜੰਡਾ ਵਾ ਹੋਰ ਕਿਸੇ ਅਹੁਦੇ ਦੀ ਲਾਲਸਾ ਨਹੀਂ ਜੋ ਵੀ ਪਛਾਣ ਦਿੱਤੀ ਆ ਇਸ ਸ਼ਰੋਮਣੀ ਅਕਾਲੀ ਦਲ ਨੇ ਦਿੱਤੀ ਆ ਤਿਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਹਮੇਸ਼ਾ ਹੀ ਪੰਥ ਦੇ ਨਾਲ ਖੜਾਂਗੇ ਕਦੇ ਵੀ ਅਹੁਦਿਆਂ ਦੀ ਲਾਲਸਾ ਦੇ ਲਈ ਕਦੇ ਵੀ ਕਿਸੇ ਕੁਰਸੀ ਦੇ ਲਾਲਚ ਦੇ ਲਈ ਕਦੇ ਵੀ ਪੰਥ ਨੂੰ ਪਿੱਠ ਨਹੀਂ ਦਿਖਾਵਾਂਗੇ ਇਸ ਗੱਲ ਦਾ ਮੈਂ ਸਮੁੱਚੀ ਸੰਗਤ ਨੂੰ ਵਿਸ਼ਵਾਸ ਦਿਵਾਉਂਦਾ ਭਰੋਸਾ ਦਿੰਦਾ ਸੋ ਮੈਂ ਜਾਦੇ ਵਿਚਾਰ ਵਿੱਚ ਨਾ ਜਾਂਦਾ ਹੋਇਆ ਸੰਤ ਹਰਚੰਦ ਸਿੰਘ ਜੀ ਲੌਂਗਵਾਲ ਜੀ ਨੂੰ ਅੱਜ ਦੇ ਇਸ ਮੌਕੇ ਤੇ ਯਾਦ ਕਰਦਿਆਂ ਸ਼ਰਧਾ ਅਤੇ ਸਤਿਕਾਰ ਭੇਟ ਕਰਦਾ ਹਾਂ ਅਤੇ ਸਾਰੀ ਸੰਗਤ ਦਾ ਤੁਸੀਂ ਬੜੇ ਲੰਬੇ ਸਮੇਂ ਤੋਂ ਇਸ ਗਰਮੀ ਦੇ ਮੌਸਮ ਵਿੱਚ ਬੈਠੇ ਹੋ ਤੁਹਾਡਾ ਮੈਂ ਧੰਨਵਾਦ ਕਰਦਾ ਹਾਂ ਇੱਕ ਜਕਾਰਾ ਮੈਂ ਬੁਲਾਉਣਾ ਅਖੀਰ ਦੇ ਵਿੱਚ ਆਪਾਂ ਸਾਰਿਆਂ ਨੇ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਮੁੱਚੇ ਪੰਥ ਨੂੰ ਇਕੱਠਾ ਕਰਨ ਦੇ ਲਈ ਇਕਜੁੱਟ ਹੋ ਕੇ ਸਿਰ ਜੋੜ ਕੇ ਸਾਰੇ ਅਸੀਂ ਕੰਮ ਕਰਾਂਗੇ ਬੋਲੇ ਈਸੋ ਨਿਹਾਲ ਸ਼੍ਰੀ ਅਕਾਲ ਤਖਤ ਮਹਾਨ ਹੈ ਸਾਰੀ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ